ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Samrnaaz and Niwaz channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ bukram ਦੇ ਉੱਪਰ ਕਿਸ ਤਰ੍ਹਾਂ ਗਲੇ ਨੂੰ ਕੱਟ ਸਕਦੇ ਹਾਂ। ਠੀਕ ਹੈ ਜੀ, ਆਪਾਂ ਕੋਈ ਵੀ ਸ਼ੇਪ ਦੇਣੀ ਹੋਵੇ ਤਾਂ ਉਹ ਆਪਾਂ ਕਿਸ ਤਰ੍ਹਾਂ ਦੇ ਸਕਦੇ ਹੈਗੇ। ਤੇ ਜਿਹੜੀ ਅੱਜ ਮੈਂ ਤੁਹਾਨੂੰ ਕਟਿੰਗ ਦੱਸੂੰਗੀ, ਇਹ ਮੈਂ ਯੂ ਸ਼ੇਪ ਕੱਟੂੰਗੀ। ਵੈਸੇ ਤਾਂ ਮੇਰੇ ਕੋਲ ਰੈਡੀਮੇਡ ਹੈਗੇ ਨੇ, ਪਰ ਮੈਨੂੰ ਥੋੜ੍ਹੀ ਜਿਹੀ ਚੌੜਾਈ ਉਹਦੀ ਜ਼ਿਆਦਾ ਚਾਹੀਦੀ ਸੀ, ਤਾਂ ਕਰਕੇ ਮੈਂ ਉਹ bukram ਦੇ ਉੱਪਰ ਕੱਟੂੰਗੀ ਗਲਾ। ਠੀਕ ਹੈ, ਤੇ ਤੁਹਾਨੂੰ ਵੀ ਦੱਸੂੰਗੀ ਵੀ ਕਿਸ ਤਰ੍ਹਾਂ ਕਰਨੀ ਆਪਾਂ ਕਟਿੰਗ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅਟੈਚ ਕਰਨਾ ਵੀ ਦੱਸੂੰਗੀ ਵੀ ਕਿਸ ਤਰ੍ਹਾਂ ਅਟੈਚ ਕਰੀਦਾ ਹੁੰਦਾ। ਠੀਕ ਹੈ, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਠੀਕ ਹੈ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ, ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਕਟਿੰਗ ਕਰਨੀ ਹੈ। ਪੇਸਟਿੰਗ ਲੈ ਲਈ ਹੈ, ਠੀਕ ਹੈ, ਤੇ ਇਹਨੂੰ ਆਪਾਂ ਹੁਣ ਫੋਲਡ ਕਰ ਦੇਣਾ। ਜਿਹੜੀ ਇਹਦੀ ਲੰਬਾਈ ਹੈ ਉਹ ਆਪਾਂ ਲਈ ਹੈ 8.5 ਤੇ ਜਿਹੜੀ ਚੌੜਾਈ ਹੈ ਉਹ ਆਪਾਂ ਲਈ ਹੈ 8 ਇੰਚ। ਠੀਕ ਹੈ, ਤੇ ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਇਹ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ, ਖੁੱਲ੍ਹਾ ਪਾਸਾ ਇੱਧਰ ਵੀ ਰੱਖ ਸਕਦੇ ਹੋ ਜਾਂ ਤੁਸੀਂ ਐਂ ਵੀ ਰੱਖ ਸਕਦੇ ਹੋ, ਉਹ ਤੁਹਾਡੇ ਹੱਥ ਤੇ ਡਿਪੈਂਡ ਹੈ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਕੱਟਣਾ ਠੀਕ ਲੱਗਦਾ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਮੈਂ ਜਿਹੜੇ ਨਾਰਮਲੀ ਗਲੇ ਆ ਉਹ 2.75 ਕੱਟਦੀ ਹੁੰਦੀ ਆ। ਤੁਸੀਂ ਜੇ ਘੱਟ ਕੱਟਣਾ ਤਾਂ ਘੱਟ 2.5 ਤੇ ਵੀ ਕੱਟ ਸਕਦੇ ਹੋ। ਠੀਕ ਹੈ, ਤੇ 3 ਤੇ ਵੀ, ਜੇ ਕੋਈ ਜ਼ਿਆਦਾ ਹੈਲਦੀ ਹੈ ਤਾਂ ਤੁਸੀਂ 3 ਤੇ ਵੀ ਕੱਟ ਸਕਦੇ ਹੋ, ਪਰ ਮੈਂ ਨਾਰਮਲ ਇਹ ਜਿਹੜੀ ਇਹ 2.75 ਤੇ ਹੀ ਕੱਟਦੀ ਹੁੰਦੀ ਹਾਂ। ਠੀਕ ਹੈ, ਇੱਥੋਂ ਆਪਾਂ ਹੁਣ 2.75 ਲੈ ਲਿਆ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਲੰਬਾਈ ਲੈਣੀ ਹੈ ਮੈਂ 6.5 ਲਊਂਗੀ, ਸੌਰੀ 6.5 ਤਿਆਰ ਹੈਗੀ ਤੇ 7 ਇੰਚ ਮੈਂ ਲਊਂਗੀ, ਅੱਧਾ ਇੰਚ ਐਕਸਟਰਾ। ਠੀਕ ਹੈ, ਤੇ ਇੱਥੋਂ ਵੀ ਆ ਹੁਣ ਆਪਾਂ ਨੀਚੇ ਤੋਂ ਵੀ 2.75 ਲੈ ਲੈਣੀ ਹੈ ਤੇ ਇਹਦਾ ਇੱਕ ਆਪਾਂ ਬਾਕਸ ਜਿਹਾ ਬਣਾ ਲੈਣਾ। ਦੇਖੋ, ਇਹ ਹੁਣ ਆਪਣਾ ਬਾਕਸ ਬਣ ਗਿਆ ਤੇ ਹੁਣ ਆਪਾਂ ਇਹਦੇ ਤੇ ਗੁਲਾਈ ਪਾਉਣੀ ਆ। ਠੀਕ ਹੈ ਜੀ, ਇਹ ਮੈਂ ਜਿਹੜਾ ਨੈਕ ਕੱਟ ਰਹੀ ਹਾਂ ਇਹ ਯੂ ਸ਼ੇਪ ਕੱਟਾਂਗੇ ਆਪਾਂ। ਠੀਕ ਹੈ, ਤੇ ਤੁਸੀਂ ਕੋਈ ਵੀ ਸ਼ੇਪ ਬਣਾ ਸਕਦੇ ਹੋ, ਇੱਥੋਂ ਪਾਣ ਸ਼ੇਪ ਵੀ ਬਣ ਜਾਂਦੀ ਹੈ, ਪਾਣ ਸ਼ੇਪ ਵਾਲਾ ਜਿਹੜਾ ਗਲਾ ਹੁੰਦਾ ਹੈਗਾ ਉਹ ਵੀ ਬਣ ਜਾਂਦਾ। ਤੁਸੀਂ ਕੋਈ ਵੀ ਸ਼ੇਪ ਹੈ ਜਿਹੜੀ ਉਹ ਤੁਸੀਂ ਰੈਡੀ ਕਰ ਸਕਦੇ ਹੋ। ਹੁਣ ਦੇਖੋ, ਆਪਾਂ ਇੱਥੋਂ 1 ਇੰਚ ਤੇ ਇੱਥੇ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ, ਤੇ ਇੱਥੇ ਲਾ ਲੈਣੀ ਆਪਾਂ ਅੱਧੇ ਇੰਚ ਤੇ, ਇਸ ਤਰ੍ਹਾਂ ਬਣਾ ਲੈਣਾ ਇਹਨੂੰ। ਜੇ ਤੁਸੀਂ ਨਵੇਂ ਨਵੇਂ ਸਿੱਖ ਰਹੇ ਹੋ ਤਾਂ ਤੁਸੀਂ ਇਹ ਇਸ ਤਰ੍ਹਾਂ ਕੱਟਿਓ ਤਾਂ ਬਿਲਕੁਲ ਸਹੀ ਗਲਾ ਜਿਹੜਾ ਉਹ ਕੱਟਿਆ ਜਾਊਗਾ। ਠੀਕ ਹੈ, ਹੁਣ ਆਪਾਂ ਇੱਥੋਂ 1 ਇੰਚ ਲੈ ਲਈ ਸੀ ਤੇ ਇੱਥੋਂ ਜਿਹੜੀ ਆਪਾਂ ਲਈ ਸੀਗੀ ਉਹ ਅੱਧਾ ਇੰਚ ਲਈ ਸੀ। ਠੀਕ ਹੈ, ਤੇ ਇੱਥੋਂ ਆਪਾਂ ਜਿਹੜਾ ਆਪਾਂ ਇੱਥੋਂ 1 ਇੰਚ ਤੇ ਨਿਸ਼ਾਨ ਲਗਾਇਆ ਸੀ ਉੱਥੋਂ ਆਪਾਂ ਗੁਲਾਈ ਪਾਉਣੀ ਸ਼ੁਰੂ ਕਰਨੀ ਹੈ। ਠੀਕ ਹੈ, ਇੱਥੋਂ ਗੁਲਾਈ ਪਾਉਂਦੇ ਪਾਉਂਦੇ ਇਹ ਯੂ ਸ਼ੇਪ ਗਲੇ ਦੀ ਉਹ ਹੈ ਜਿਹੜੇ ਡਰਾ ਕੀਤਾ ਆਪਾਂ। ਠੀਕ ਹੈ, ਇੱਥੋਂ ਪਾਉਂਦੇ ਪਾਉਂਦੇ ਇੱਥੋਂ ਗੁਲਾਈ ਪਾ ਦੇਣੀ ਹੈ।
ਠੀਕ ਹੈ ਜੀ, ਇਹ ਆਪਣਾ ਯੂ ਸ਼ੇਪ ਬਣ ਗਿਆ। ਤੇ ਹੁਣ ਜਿਹੜਾ ਆਪਾਂ ਇੱਥੋਂ ਲੈਣੀ ਹੈ bukram, ਉਹ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਲੈ ਸਕਦੇ ਹੋ। ਤੇ ਇੱਥੋਂ ਤੁਸੀਂ 1-1 ਇੰਚ ਵੀ ਲੈ ਸਕਦੇ ਹੋ, ਅੱਧਾ ਅੱਧਾ ਇੰਚ ਵੀ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿੰਨਾ ਲੈਣਾ ਹੈ। ਇੱਥੇ ਆਪਾਂ ਸਾਰੇ ਕਿਤੇ ਹੁਣ ਆਪਾਂ ਗੁਲਾਈ ਤੇ ਇੱਧਰ ਸਾਰੇ ਕਿਤੇ ਆਪਾਂ 1 ਇੰਚ ਤੇ ਨਿਸ਼ਾਨੀ ਲਗਾ ਲਈ ਹੈ। ਠੀਕ ਹੈ, ਤੇ ਇਹਨਾਂ ਨਿਸ਼ਾਨਾਂ ਨੂੰ ਵੀ ਆਪਾਂ ਮਿਲਾ ਦੇਣਾ ਇਸ ਤਰ੍ਹਾਂ। ਲਓ ਜੀ, ਇਹ ਆਪਣਾ ਜਿਹੜਾ ਡਰਾ ਹੈਗਾ ਉਹ ਤਿਆਰ ਹੋ ਗਿਆ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਰ ਦਿੰਦੇ ਆ ਕਟਿੰਗ। ਦੇਖੋ, ਪਹਿਲਾਂ ਆਪਾਂ ਕਰਾਂਗੇ ਆਹ ਵਾਲੀ, ਠੀਕ ਹੈ ਜੀ, ਅੰਦਰ ਵਾਲੀ। ਨੈਕ ਨੂੰ ਤੁਸੀਂ ਚੰਗੀ ਤਰ੍ਹਾਂ ਇੱਥੋਂ ਫੜਨਾ, ਹਿੱਲੇ ਨਾ ਨੈਕ, ਕਿਉਂਕਿ ਇਹ ਫਿਰ ਜੇ ਹਿੱਲ ਗਿਆ ਤਾਂ ਇਹ ਵਿੰਗਾ ਟੇਢਾ ਹੋ ਜੂ। ਜੇ ਤੁਸੀਂ ਸਟੈਪਲਰ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਇੱਥੋਂ ਹੱਥ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਘੁੱਟ ਕੇ ਫੜਨਾ ਵੀ ਤਾਂ ਕਿ ਗਲਾ ਜਿਹੜਾ ਉਹ ਹਿੱਲੇ ਨਾ। ਠੀਕ ਹੈ, ਹੁਣ ਜਿਹੜੀ ਆਪਾਂ ਇਹ ਵਾਲੀ ਨਿਸ਼ਾਨੀ ਲਗਾਈ ਸੀ ਇਹਨੂੰ ਵੀ ਆਪਾਂ ਕਟਿੰਗ ਕਰ ਦੇਣੀ ਹੈ। ਇੱਥੋਂ ਚੰਗੀ ਤਰ੍ਹਾਂ ਮਿਲਾ ਲੈਣਾ ਵੀ ਬਰਾਬਰ ਹੈ। ਠੀਕ ਹੈ ਜੀ, ਲਓ ਜੀ, ਇਹ ਆਪਣੇ ਗਲੇ ਦੀ ਹੈ ਜਿਹੜੀ ਕਟਿੰਗ ਹੋ ਗਈ ਹੈ ਯੂ ਸ਼ੇਪ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸ਼ਰਟ ਦੇ ਉੱਤੇ ਅਟੈਚ। ਪਹਿਲਾਂ ਆਪਾਂ ਕੱਪੜੇ ਤੇ ਕਰਾਂਗੇ, ਫਿਰ ਆਪਾਂ ਸ਼ਰਟ ਤੇ ਕਰਾਂਗੇ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਆਪਾਂ ਅਟੈਚ ਕਰਨਾ ਹੈ ਗਲਾ। ਠੀਕ ਹੈ ਜੀ, ਪਹਿਲਾਂ ਆਪਾਂ ਇਹਨੂੰ ਹੁਣ ਉਹਦੇ ਤੇ ਅਟੈਚ ਕਰ ਲੈਣਾ ਹੈ ਕੱਪੜੇ ਤੇ। ਹਾਂਜੀ, ਹੁਣ ਆਪਾਂ ਇਹ ਜਿਹੜਾ ਕੱਪੜਾ ਲੈ ਲਿਆ, ਇਹ ਲਾਈਨਿੰਗ ਵਾਲਾ ਕੱਪੜਾ ਹੈ, ਕਿਉਂਕਿ ਸੂਟ ਹੈ ਜਿਹੜਾ ਉਹ ਲਾਈਨਿੰਗ ਵਾਲਾ। ਜਦੋਂ ਆਪਾਂ ਲਾਈਨਿੰਗ ਵਾਲਾ ਸੂਟ ਬਣਾਉਣੇ ਆ ਤਾਂ ਆਪਾਂ ਜਿਹੜਾ ਕੱਪੜਾ ਗਲੇ ਦੇ ਉੱਪਰ ਅਟੈਚ ਕਰਨਾ ਹੁੰਦਾ ਹੈਗਾ, ਗਲਾ ਉੱਪਰ ਜਿਹੜੇ ਕੱਪੜੇ ਦੇ ਉੱਪਰ ਅਟੈਚ ਕਰਨਾ ਹੁੰਦਾ ਹੈਗਾ, ਉਹ ਆਪਾਂ ਲਾਈਨਿੰਗ ਵਾਲਾ ਹੀ ਲੈਂਦੇ ਜ਼ਿਆਦਾਤਰ। ਠੀਕ ਹੈ, ਤੇ ਹੁਣ ਆਪਾਂ ਇਹਨੂੰ, ਇਹ ਜਿਹੜੀ ਲਾਈਨਿੰਗ ਹੈ ਇਹ ਆਪਾਂ ਡਬਲ ਲੈ ਲਈ ਸੀਗੀ। ਠੀਕ ਹੈ, ਤੇ ਇਹਨੂੰ ਆਪਾਂ ਅਟੈਚ ਕਰ ਲੈਂਦੇ ਹਾਂ ਹੁਣ।
ਇਹ ਤੁਸੀਂ ਇੱਥੇ ਕੱਚੀ ਸੀਨ ਨਾਲ ਵੀ ਅਟੈਚ ਕਰ ਸਕਦੇ ਹੋ। ਲਓ ਜੀ, ਇਹ ਆਪਣਾ ਗਲਾ ਜਿਹੜਾ ਉਹ ਅਟੈਚ ਹੋ ਗਿਆ। ਐਕਸਟਰਾ ਕੱਪੜਾ ਆਪਾਂ ਕੱਟ ਦਾਂਗੇ ਹੁਣੇ। ਠੀਕ ਹੈ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਥੇ ਕੱਚੀ ਸੀਨ ਲਗਾ ਲੈਣੇ ਆ ਤੇ ਤੁਹਾਨੂੰ ਦੱਸਦੀ ਹਾਂ ਅੱਗੇ ਕਿਵੇਂ ਆਪਾਂ ਅਟੈਚ ਕਰਨਾ ਸ਼ਰਟ ਦੇ ਉੱਪਰ। ਨਾਲ ਇੱਥੋਂ ਕੱਪੜੇ ਨੂੰ ਫੋਲਡ ਕਰ ਲੈਣਾ। ਠੀਕ ਹੈ, ਇਹ ਸਾਰੇ ਤੇ ਆਪਾਂ ਸੀਨ ਲਗਾ ਦਿੰਨੇ ਆ। ਹੁਣ ਇਹ ਆਪਾਂ ਕੱਚੀ ਸੀਨ ਲਗਾ ਲਈ ਹੈ। ਹੁਣ ਜਿਹੜਾ ਆਹ ਵਾਲਾ ਐਕਸਟਰਾ ਕੱਪੜਾ ਇਹਨੂੰ ਵੀ ਆਪਾਂ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਸੈਂਟਰ ਤੇ ਨਿਸ਼ਾਨੀ ਲਗਾ ਲੈਣੀ ਹੈ ਤਾਂ ਕਿ ਗਲਾ ਆਪਣਾ ਜਿਹੜਾ ਉਹ ਟੇਢਾ ਨਾ ਜਾਵੇ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰਕੇ ਗਲੇ ਨੂੰ ਇੱਥੇ ਚੌਕ ਦੇ ਨਾਲ ਤੁਸੀਂ ਇੱਥੇ ਸੈਂਟਰ ਤੇ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਜਿਹੜਾ ਗਲਾ ਰੱਖਣਾ ਸੀ ਉਹ 6.5 ਰੱਖਣਾ ਸੀਗਾ। ਠੀਕ ਹੈ, ਤੇ ਇਹ ਆਪਾਂ ਲੈ ਲਿਆ। ਹਾਂਜੀ, ਹੁਣ ਆਪਾਂ ਇਹ ਸ਼ਰਟ ਤੇ ਗਲਾ ਅਟੈਚ ਕਰਨਾ ਹੈ। ਠੀਕ ਹੈ, ਇਹ ਜਿਹੜਾ ਗਲਾ ਇਹ ਪਹਿਲਾਂ ਹੀ ਬਣਿਆ ਹੋਇਆ, ਮੀਨਜ਼ ਇਹਦੇ ਤੇ ਵਰਕ ਕੀਤਾ ਹੋਇਆ ਗਲੇ ਤੇ। ਤੇ ਜੇ ਤੁਸੀਂ ਇਹ ਸਾਰਾ ਵੀ ਇੱਥੋਂ ਇੰਨਾ ਇੰਨਾ ਹੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਰੱਖ ਸਕਦੇ ਹੋ, ਪਰ ਜਿਹੜੀ ਲੇਡੀ ਹੈ ਜਿਹੜੀ ਉਹ ਹੈਲਦੀ ਹੈ ਤਾਂ ਉਹਨਾਂ ਦੇ ਗਲਾ ਜਿਹੜਾ ਸੈੱਟ ਆ ਜਾਊਗਾ। ਪਰ ਜਿਹੜਾ ਜਿਸ ਕਸਟਮਰ ਦਾ ਇਹ ਸੂਟ ਹੈਗਾ ਉਹ ਥੋੜ੍ਹੇ ਜਿਹੇ ਪਤਲੇ ਨੇ, ਤੇ ਤਾਂ ਕਰਕੇ ਆਪਾਂ ਜਿਹੜਾ ਗਲਾ ਉਹ ਪੂਰਾ ਇੱਥੋਂ ਨਹੀਂ ਕੱਟਦੇ ਕਿਉਂਕਿ ਇਹ ਵੱਡਾ ਹੋ ਜਾਣਾ ਹੈਗਾ। ਠੀਕ ਹੈ, ਤੇ ਆਪਾਂ ਗਲਾ ਇੱਥੋਂ ਜਿੰਨਾ ਆਪਾਂ ਰੱਖਿਆ ਸੀ ਇੱਥੇ 6.5 ਹੈ ਜਿਹੜਾ ਉਹ ਆਪਾਂ ਤਿਆਰ ਰੱਖਣਾ ਹੈ। ਠੀਕ ਹੈ, ਤੇ ਇੱਥੋਂ ਇੰਨਾ ਉੱਪਰ ਆਪਾਂ ਰੱਖਾਂਗੇ। ਠੀਕ ਹੈ, ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ। ਹੁਣ ਦੇਖੋ, ਇੱਥੇ ਆਪਾਂ ਸੈਂਟਰ ਦੇ ਉੱਤੇ ਇੱਥੇ ਕੱਟ ਵੀ ਲਗਾਇਆ ਹੋਇਆ, ਤਾਂ ਆਪਾਂ ਇੱਥੇ ਨਿਸ਼ਾਨੀ ਵੀ ਲਗਾ ਲਈ ਹੈ। ਠੀਕ ਹੈ, ਚੌਕ ਦੇ ਨਾਲ। ਤੇ ਇੱਥੇ ਵੀ ਆਪਾਂ ਦੇਖੋ, ਇੱਥੇ ਵੀ ਆਪਾਂ ਨਿਸ਼ਾਨੀ ਲਗਾ ਲਈ ਹੈ ਤੇ ਕੱਟ ਲਗਾ ਲਿਆ। ਹੁਣ ਆਪਾਂ ਕੱਟ ਨੂੰ ਇਸ ਕੱਟ ਨਾਲ ਮਿਲਾ ਕੇ ਇੱਥੇ ਸੈਂਟਰ ਦੇ ਵਿੱਚ ਇੱਥੋਂ, ਠੀਕ ਹੈ, ਇੱਥੋਂ ਹੁਣ ਆਪਾਂ ਕੱਚੀ ਸੀਨ ਲਗਾ ਲੈਣੀ ਹੈ ਤਾਂ ਕਿ ਗਲਾ ਹੈ ਜਿਹੜਾ ਉਹ ਹਿੱਲੇ ਨਾ ਜਦੋਂ ਆਪਾਂ ਆਹ ਵਾਲੀ ਸੀਨ ਲਗਾਵਾਂਗੇ। ਠੀਕ ਹੈ, ਹੁਣ ਆਪਾਂ ਇਹ ਸੈਂਟਰ ਵਾਲੀ ਸੀਨ ਲਗਾਉਣੀ ਹੈ।
ਚੰਗੀ ਤਰ੍ਹਾਂ ਇਹਨੂੰ ਸੈੱਟ ਕਰਕੇ ਫੇਰ ਤੁਸੀਂ ਸੀਨ ਲਗਾਉਣੀ ਹੈ। ਦੇਖੋ ਜੀ, ਹੁਣ ਆਪਾਂ ਸੈਂਟਰ ਦੇ ਵਿੱਚ ਸੀਨ ਲਗਾ ਲਈ ਹੈ। ਹੁਣ ਆਪਾਂ ਛੋਟਾ ਬਖਾ ਕਰਕੇ ਹੁਣ ਆਪਾਂ bukram ਦੇ ਨਾਲ ਨਾਲ ਇੱਥੋਂ ਸੀਨ ਲਗਾ ਲੈਣੀ ਹੈ, ਠੀਕ ਹੈ। bukram ਦੇ ਉੱਪਰ ਨਹੀਂ ਲਾਉਣੀ ਸੀਨ, bukram ਦੇ ਨਾਲ ਨਾਲ ਲਾਉਣੀ ਹੈ, ਠੀਕ ਹੈ। ਇਹ ਜਿਹੜੇ ਗਲੇ ਰੈਡੀਮੇਡ ਬਣੇ ਹੁੰਦੇ ਨੇ, ਉਹ ਜ਼ਿਆਦਾ ਉਹਨਾਂ ਨੂੰ ਉਹਨਾਂ ਦੀ ਸਪੇਸ ਦਿੱਤੀ ਹੁੰਦੀ ਹੈ, 6 ਜਾਂ 6.5 ਦਿੱਤੀ ਹੁੰਦੀ ਹੈ, ਪਰ ਆਪਾਂ ਗਲਾ ਇੰਨਾ ਚੌੜਾ ਨਹੀਂ ਬਣਾਉਣਾ। ਕਈ ਕਸਟਮਰ ਹੈ ਜਿਹੜੇ ਉਹ ਬਣਵਾ ਵੀ ਲੈਂਦੇ ਨੇ ਤੇ ਪਰ ਆਪਾਂ ਇਸ ਦਾ ਇੰਨਾ ਚੌੜਾ ਨਹੀਂ ਬਣਾਉਣਾ। ਤੇ ਹੁਣ ਆਪਾਂ ਨਾਲ ਨਾਲ ਇੱਥੋਂ ਸੀਨ ਲਗਾ ਦੇਣੀ ਹੈ। ਲਓ ਜੀ, ਹੁਣ ਆਪਣੀ ਇਹ ਵਾਲੀ ਸੀਨ ਵੀ ਲੱਗ ਗਈ ਹੈ। ਹੁਣ ਆਪਾਂ ਕਰਨੀ ਇਹਦੀ ਕਟਿੰਗ। ਕਟਿੰਗ ਤੁਸੀਂ ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਤੇ ਬਾਕੀ ਸਾਰਾ ਆਪਾਂ ਕੱਪੜਾ ਇੱਥੋਂ ਵਿੱਚੋਂ ਲਾਹ ਲੈਣਾ। ਠੀਕ ਹੈ ਜੀ, ਹੁਣ ਆਪਾਂ ਇਹ ਕਟਿੰਗ ਕਰ ਲਈ ਤੇ ਜਿਹੜੇ ਇਹਦੇ ਕੱਟ ਹੈ ਉਹ ਆਪਾਂ ਇੱਥੇ ਲਗਾਉਣੇ ਗਲਾਈ ਤੇ। ਇਹ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਆ। ਇਹਨਾਂ ਨੂੰ ਲਗਾਉਣ ਦੇ ਨਾਲ ਹੈ ਜਿਹੜੀ ਗਲੇ ਦੀ ਫਿਨਿਸ਼ਿੰਗ ਆ ਬਹੁਤ ਸੋਹਣੀ ਆਉਂਦੀ ਹੈ। ਜੇ ਆਪਾਂ ਨਾ ਲਗਾਵਾਂਗੇ ਤਾਂ ਨਾ ਇਹਦੀ ਜਿਹੜੀ ਫਿਨਿਸ਼ਿੰਗ ਆ ਉਹ ਵਧੀਆ ਨਹੀਂ ਆਉਂਦੀ, ਠੀਕ ਹੈ। ਹੁਣ ਇਸ ਤਰ੍ਹਾਂ ਆਪਾਂ ਲਗਾ ਲੈਣਾ ਤੇ ਜਿਹੜੀ ਆਪਾਂ ਇੱਥੋਂ ਕੱਚੀ ਸੀਨ ਲਗਾਈ ਸੀ ਇੱਥੇ bukram ਤੇ, ਉਹ ਉਧੇੜ ਦੇਣੀ ਹੈ। ਆ ਲਓ ਜੀ, ਆਪਣਾ ਗਲਾ ਹੈ ਜਿਹੜਾ ਉਹ ਤਿਆਰ ਹੋ ਗਿਆ। ਤੇ ਹੁਣ ਆਪਾਂ ਇੱਥੇ ਇੱਕ ਹੋਰ ਕੱਚੀ ਸੀਨ ਲਗਾਉਣੀ ਹੈ ਤਾਂ ਕਿ ਤਰਪਾਈ ਤੋਂ ਬਾਅਦ ਆਪਾਂ ਇਹਨੂੰ ਉਧੇੜ ਦਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਫੋਲਡ ਕਰਕੇ ਇੱਥੇ ਕੱਚੀ ਸੀਨ ਲਗਾ ਲੈਣੀ ਹੈ। ਤੁਸੀਂ ਹੁਣ ਕਢਾਈ ਤੇ ਨਾ ਲਗਾਇਓ ਕਿਉਂਕਿ ਜਿਹੜੇ ਮੋਤੀ ਵਗੈਰਾ ਹੁੰਦੇ ਨੇ ਉਹ ਉਧੜ ਜਾਂਦੇ ਆ, ਠੀਕ ਹੈ, ਪੱਟੇ ਜਾਂਦੇ ਆ। ਤੇ ਆਪਾਂ ਕਢਾਈ ਤੋਂ ਇੱਧਰ ਇੱਧਰ ਹੀ ਲਗਾਵਾਂਗੇ।
ਲਓ ਜੀ, ਇਹ ਆਪਣਾ ਗਲਾ ਜਿਹੜਾ ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਈ ਹੋਣੀ ਹੈ। ਜੇ ਸਮਝ ਆਈ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।